ਯੋਗ ਕਹਿੰਦੇ ਨੇ ਜੀ ਕਿਸੇ ਵੀ ਚੀਜ਼ ਨੂੰ ਜੋੜਨ ਨੂੰ ਯੋਗ ਕਹਿੰਦੇ ਨੇ, ਜੇ ਆਪਾਂ ਸਾਧਾਰਨ ਭਾਸ਼ਾ ਵਿੱਚ ਬੋਲੀਏ। ਤੇ Yoga ਦੇ ਵਿੱਚ ਆਪਾਂ ਬਾਡੀ, ਬ੍ਰੈਥ, ਮਾਈਂਡ, ਸਾਹ ਨੂੰ ਤੇ ਬਾਡੀ ਦੀ ਮੂਵਮੈਂਟ ਨੂੰ ਤੇ ਮਨ ਨੂੰ ਇੱਕ ਜਗ੍ਹਾ ਲੈ ਕੇ ਆ, ਤੇ ਉਹਦੇ ਜਿਹੜੇ ਪੋਜ਼ਿਟਿਵ ਇਫੈਕਟ ਨੇ, ਜਿਹੜੇ ਫਾਇਦੇ ਨੇ, ਉਹ ਸਾਨੂੰ ਮਿਲਦੇ ਨੇ। ਜਿਵੇਂ ਕਿ ਤੁਸੀਂ ਹੋਰ ਖੁਸ਼ ਰਹਿਣ ਲੱਗ ਜਾਂਦੇ ਹੋ, ਤੁਹਾਡੇ ਪਰਿਵਾਰਿਕ ਰਿਸ਼ਤੇ ਵਧੀਆ ਹੁੰਦੇ ਨੇ, ਸਿਹਤ ਵਧੀਆ ਹੋ ਜਾਂਦੀ ਹੈ, ਵੈਸੇ ਹੀ ਰਿਲੈਕਸ। ਤੁਸੀਂ ਦੇਖੋ, ਇੱਕ ਬੰਦਾ ਜੇ ਕੋਈ ਦੁਖੀ ਹੈ, ਡਿਪਰੈਸਡ ਹੈ, ਉਹਨੂੰ ਤੁਸੀਂ ਇੱਕ ਕੰਮ ਦੋਗੇ ਤੇ ਜਿਹੜਾ ਇੱਕ ਕੋਈ ਬੰਦਾ ਜਿਹੜਾ ਹਮੇਸ਼ਾ ਖੁਸ਼ ਰਹਿੰਦਾ, ਖਿੜਿਆ ਰਹਿੰਦਾ, ਤੇ ਉਹਨੂੰ ਤੁਸੀਂ ਕੋਈ ਕੰਮ ਦੋਗੇ, ਉਹ ਕੰਮ ਵੀ ਚੰਗੀ ਤਰ੍ਹਾਂ ਕਰੇਗਾ। ਹਰ ਫੀਲਡ ਦੇ ਵਿੱਚ ਹਰ ਬੰਦੇ ਨੂੰ Yoga ਦਾ ਬੈਨੀਫਿਟ ਕੁਛ ਨਾ ਕੁਛ ਤਾਂ ਹੁੰਦਾ ਹੀ ਹੈ। ਕਿਉਂਕਿ ਜੇ ਤੁਸੀਂ ਪਹਿਲੇ ਦਾ ਸਮੇਂ ਦੇਖੋ, ਲੋਕੀ ਪਿੰਡਾਂ 'ਚ ਰਹਿੰਦੇ ਸੀ, ਇੱਕ ਦੂਜੇ ਦੇ ਨਾਲ ਰਹਿੰਦੇ ਸੀ, ਇੱਕ ਦੂਜੇ ਦੇ ਨਾਲ ਖੜ੍ਹਦੇ ਸੀਗੇ। ਅੱਜ ਕੱਲ੍ਹ ਤੁਸੀਂ ਦੇਖੋ ਮਾਹੌਲ ਇੱਦਾਂ ਹੋ ਗਿਆ, ਡਿਪਰੈਸ਼ਨ ਇੰਨਾ ਵੱਧ ਗਿਆ। ਦਵਾਈਆਂ ਨਾਲੋਂ ਕਈ ਗੁਣਾ ਸਸਤਾ, ਸੌਖਾ ਅਤੇ ਵਿਦਆਊਟ ਐਨੀ ਸਾਈਡ ਇਫੈਕਟ ਤਰੀਕਾ ਹੈ ਜਿਹੜਾ ਕਿ ਹਰ ਕਿਸੇ ਨੂੰ ਹੈਲਪ ਕਰਦਾ ਹੈ। ਇਸ ਕਰਕੇ ਸਾਰਿਆਂ ਵਾਸਤੇ ਜ਼ਰੂਰੀ ਹੈ। ਬੱਚੇ ਕਰਦੇ ਨੇ, ਉਹਨਾਂ ਦੀ ਗਰੋਥ ਵਧੀਆ ਹੁੰਦੀ ਹੈ, ਮਾਈਂਡ ਹੋਰ ਸ਼ਾਰਪ ਹੁੰਦਾ, ਮਾਈਂਡ ਡਿਵੈਲਪ ਹੁੰਦਾ, ਅਤੇ ਜਿਹੜੇ ਗਰੋਥ ਦੇ ਜਿਹੜੇ ਉਹਨਾਂ ਦੇ ਈਅਰਸ ਹੁੰਦੇ ਨੇ, ਉਹਦੇ ਵਿੱਚ ਆਪਣਾ ਫੋਕਸ ਰਹਿੰਦੇ ਨੇ। ਉਹਨਾਂ ਨੂੰ ਪਤਾ ਰਹਿੰਦਾ ਵੀ ਕਿਹੜੀ ਗੱਲ ਗਲਤ ਹੈ, ਕਿਹੜੀ ਗੱਲ ਸਹੀ ਹੈ, ਕਿਹੜਾ ਕੰਮ ਆਪਾਂ ਕਰਨਾ, ਕਿਹੜਾ ਨਹੀਂ ਕਰਨਾ। ਜਿਹੜੀ ਬੀ ਪੀ, ਨਾਰਮਲ ਜਿਹੜੀ ਬਿਮਾਰੀਆਂ ਨੇ, ਬੀ ਪੀ ਹੋ ਗਿਆ, ਬਲੱਡ ਸ਼ੂਗਰ ਹੋ ਗਿਆ, ਜਿਹੜੀ ਆਮ ਜਿਹੀ ਗੱਲਾਂ ਹੋ ਗਈਆਂ ਨੇ ਅੱਜ ਕੱਲ੍ਹ, ਉਹਨਾਂ ਦੇ ਉੱਪਰ ਤੁਸੀਂ ਕੰਟਰੋਲ ਕਰ ਸਕਦੇ ਹੋ ਸਿਰਫ Yoga ਕਰਕੇ।
ਤੁਸੀਂ D five channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਅੱਜ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਹਰ ਇੱਕ ਇਨਸਾਨ ਹੈ ਜਿਹੜਾ ਉਹ ਜਿੱਥੇ ਮਨ ਦੀ ਸ਼ਾਂਤੀ ਲੱਭਦਾ, ਉੱਥੇ ਹੀ ਬਿਮਾਰੀਆਂ ਨੇ ਉਸ ਨੂੰ ਜਕੜ ਲਿਆ ਅਤੇ ਜ਼ਿੰਦਗੀ ਜਿਉਣ ਦਾ ਜੋ ਸਹੀ ਮਕਸਦ ਹੈ ਉਸ ਤੋਂ ਦੂਰ ਹੁੰਦਾ ਜਾ ਰਿਹਾ। ਸੋ ਸਾਡੇ ਨਾਲ ਅੱਜ ਲਵਲ ਧਵਨ ਜੀ ਨੇ, ਜੋ ਕਿ Yoga ਟੀਚਰ ਨੇ, ਜਿਹੜੇ ਕਿ ਵਿਸ਼ੇਸ਼ ਤੌਰ 'ਤੇ ਇਸ ਫੀਲਡ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਤਜਰਬੇ ਜਿਨ੍ਹਾਂ ਦਾ, ਜਿਹੜਾ ਹਜ਼ਾਰਾਂ ਲੋਕਾਂ ਨੂੰ Yoga ਦੇ ਰਾਹੀਂ Meditation ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੋਂ ਜਿਹੜੀ ਮੁਕਤੀ ਦਵਾ ਚੁੱਕੇ ਨੇ ਅਤੇ ਜ਼ਿੰਦਗੀ ਜਿਉਣ ਦਾ ਜਿਹੜਾ ਅਸਲ ਮਕਸਦ ਹੈ ਉਸ ਦੇ ਨੇੜੇ ਲੈ ਕੇ ਜਾਣ ਦਾ ਜਿਹੜਾ ਹੈਗਾ ਟੀਚਾ ਇਹਨਾਂ ਦਾ। ਸੋ ਸਭ ਤੋਂ ਪਹਿਲਾਂ ਜੀ D five channel Punjabi 'ਤੇ ਆਪ ਜੀ ਦਾ ਸਵਾਗਤ
ਧੰਨਵਾਦ ਸਰ।
ਹੈ। ਸਭ ਤੋਂ ਪਹਿਲਾਂ ਸਰ, ਤੁਸੀਂ ਇਸ ਫੀਲਡ ਵਿੱਚ ਆਏ ਹੋ, ਕਿੰਨਾ ਕੁ ਤੁਹਾਡਾ ਪੁਰਾਣਾ ਤਜਰਬਾ ਹੈ, ਆਪਣੇ ਬਾਰੇ ਥੋੜ੍ਹਾ ਕਾਈਂਡਲੀ ਸ਼ੋਰਟ ਜ਼ਰੂਰ ਦੱਸਿਓ।
ਮੈਨੂੰ ਸਰ ਦਸ ਪੰਦਰਾਂ ਸਾਲ ਹੋ ਗਏ Yoga ਸਿਖਾਉਂਦੇ ਨੂੰ, ਅਤੇ ਉਸ ਤੋਂ ਪਹਿਲੇ ਪੰਜ ਸਾਲ ਮੈਂ Yoga ਆਪ ਪ੍ਰੈਕਟਿਸ ਕਰ ਰਿਹਾ ਸੀਗਾ। ਅਤੇ Yoga ਪ੍ਰੈਕਟਿਸ ਕਰਦੇ ਕਰਦੇ ਮੈਨੂੰ ਲੱਗਿਆ ਵੀ ਮੇਰੇ 'ਤੇ ਬਹੁਤ ਸਾਰਾ ਉਹਦਾ ਕਹਿੰਦੇ ਨੇ ਪੋਜ਼ੀਟਿਵ ਇਫੈਕਟ ਆਇਆ। ਮੈਂ ਦੇਖਿਆ ਵੀ ਮੇਰੀ ਸਿਹਤ ਵਧੀਆ ਹੋ ਗਈ, ਕੰਸਨਟਰੇਸ਼ਨ ਵਧੀਆ ਹੋ ਗਈ। ਯੰਗ ਏਜ ਵਿੱਚ ਮੈਂ ਸ਼ੁਰੂ ਕੀਤਾ ਸੀਗਾ, ਅਤੇ ਉਦੋਂ ਜਦੋਂ ਬੰਦਾ ਯੰਗ ਹੁੰਦਾ ਬੜਾ ਜੋਸ਼ ਹੁੰਦਾ ਜਿਹਨੂੰ ਕਹਿੰਦੇ ਨੇ, ਅਤੇ ਗੁੱਸਾ ਵੀ ਬਹੁਤ ਛੇਤੀ ਆ ਜਾਂਦਾ। ਅਤੇ ਮੇਰੇ ਉੱਪਰ ਮੈਂ ਪੋਜ਼ੀਟਿਵ ਇਫੈਕਟ ਇਹ ਦੇਖਿਆ ਵੀ ਮੇਰਾ ਗੁੱਸਾ ਜਿਹੜਾ ਹੈ ਥੋੜ੍ਹਾ ਸ਼ਾਂਤ ਹੋਣ ਲੱਗ ਗਿਆ। ਅਤੇ ਇਹ ਸਾਰੀ ਪੋਜ਼ੀਟਿਵ ਚੀਜ਼ਾਂ ਦੇਖ ਕੇ ਮੈਨੂੰ ਲੱਗਿਆ ਵੀ ਇਹ ਹਰ ਕਿਸੇ ਦੇ ਲਈ ਕੁਛ ਨਾ ਕੁਛ ਇਹਦੇ ਵਿੱਚ ਜ਼ਰੂਰ ਹੈ। ਅਤੇ ਉਸ ਤੋਂ ਬਾਅਦ ਮੈਨੂੰ ਲੱਗਿਆ ਵੀ ਇਹ ਮੈਨੂੰ ਸਾਰਿਆਂ ਨੂੰ ਸਿਖਾਉਣਾ ਚਾਹੀਦਾ। ਫਿਰ ਮੈਂ ਹੌਲੀ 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 ਲੋਕਾਂ ਨੂੰ ਸਿਖਾਉਣਾ ਸ਼ੁਰੂ ਕੀਤਾ।
ਜੇਕਰ ਸਮਝਣਾ ਚਾਹੀਏ ਸੌਖੇ ਸ਼ਬਦਾਂ ਦੇ ਵਿੱਚ Meditation ਜਾਂ Yoga ਸ਼ਬਦੀ ਅਰਥ ਤੇ ਅਸਲ 'ਚ ਹੈ ਕੀ ਹੈ?
ਯੋਗ ਕਹਿੰਦੇ ਨੇ ਜੀ ਕਿਸੇ ਵੀ ਚੀਜ਼ ਨੂੰ ਜੋੜਨ ਨੂੰ ਯੋਗ ਕਹਿੰਦੇ ਨੇ, ਜੇ ਆਪਾਂ ਸਾਧਾਰਨ ਭਾਸ਼ਾ ਵਿੱਚ ਬੋਲੀਏ। ਤੇ Yoga ਦੇ ਵਿੱਚ ਆਪਾਂ ਬਾਡੀ, ਬ੍ਰੈਥ, ਮਾਈਂਡ, ਸਾਹ ਨੂੰ ਤੇ ਬਾਡੀ ਦੀ ਮੂਵਮੈਂਟ ਨੂੰ ਤੇ ਮਨ ਨੂੰ ਇੱਕ ਜਗ੍ਹਾ ਲੈ ਕੇ ਆਉਂਦੇ ਹਾਂ। ਉਹ ਕਰਨ ਨਾਲ ਕੀ ਹੁੰਦਾ ਹੈ ਕਿ ਸਾਡਾ ਮਨ ਜਿਹੜਾ ਹੈਗਾ ਉਹ ਸ਼ਾਂਤ ਹੋ ਜਾਂਦਾ, ਇਕੱਤਰਿਤ ਹੋ ਜਾਂਦਾ, ਤੇ ਉਹਦੇ ਜਿਹੜੇ ਪੋਜ਼ੀਟਿਵ ਇਫੈਕਟ ਨੇ, ਜਿਹੜੇ ਫਾਇਦੇ ਨੇ, ਉਹ ਸਾਨੂੰ ਮਿਲਦੇ ਨੇ। ਜਿਵੇਂ ਕਿ ਤੁਸੀਂ ਹੋਰ ਖੁਸ਼ ਰਹਿਣ ਲੱਗ ਜਾਂਦੇ ਹੋ, ਤੁਹਾਡੇ ਪਰਿਵਾਰਿਕ ਰਿਸ਼ਤੇ ਵਧੀਆ ਹੁੰਦੇ ਨੇ, ਸਿਹਤ ਵਧੀਆ ਹੋ ਜਾਂਦੀ ਹੈ, ਵੈਸੇ ਹੀ ਰਿਲੈਕਸ ਰਹਿੰਦੇ ਹੋ। ਤੇ ਬਾਕੀ ਵੀ ਜਿਹੜਾ ਵੀ ਆਪਾਂ ਕੰਮ ਕਰਦੇ ਹਾਂ, ਜੋ ਵੀ ਦਿਨਚਰਿਆ ਦੇ ਤੁਹਾਡੇ ਕੰਮ ਨੇ, ਆਪਣੀ ਜੌਬ ਕਰਦੇ ਹੋ, ਜੋ ਕੁਝ ਵੀ ਕਰਦੇ ਹੋ, ਉਹਦੀ ਜਿਹੜੀ ਤੁਹਾਡੀ ਖਮਤਾ ਪਹਿਲੇ ਨਾਲੋਂ ਵਧੀਆ ਹੋ ਜਾਂਦੀ ਹੈ, ਵੱਧ ਜਾਂਦੀ ਹੈ। ਤੁਸੀਂ ਦੇਖੋ, ਇੱਕ ਬੰਦਾ ਜੇ ਕੋਈ ਦੁਖੀ ਹੈ, ਡਿਪਰੈਸਡ ਹੈ, ਉਹਨੂੰ ਤੁਸੀਂ ਇੱਕ ਕੰਮ ਦੋਗੇ ਤੇ ਜਿਹੜਾ ਇੱਕ ਕੋਈ ਬੰਦਾ ਜਿਹੜਾ ਹਮੇਸ਼ਾ ਖੁਸ਼ ਰਹਿੰਦਾ, ਖਿੜਿਆ ਰਹਿੰਦਾ, ਤੇ ਉਹਨੂੰ ਤੁਸੀਂ ਕੋਈ ਕੰਮ ਦੋਗੇ, ਉਹ ਕੰਮ ਵੀ ਚੰਗੀ ਤਰ੍ਹਾਂ ਕਰੇਗਾ। ਤੇ ਹਰ ਫੀਲਡ ਦੇ ਵਿੱਚ ਹਰ ਬੰਦੇ ਨੂੰ Yoga ਦਾ ਬੈਨੀਫਿਟ ਕੁਛ ਨਾ ਕੁਛ ਤਾਂ ਹੁੰਦਾ ਹੀ ਹੈ।
ਅੱਜ ਦੀ ਜਿਹੜੀ ਜ਼ਿੰਦਗੀ ਹੈ, ਬੜੀ ਭੱਜ ਦੌੜ ਦੀ ਜ਼ਿੰਦਗੀ ਹੈ।
ਜੀ।
ਮਤਲਬ Yoga ਜਿਹੜਾ ਹੈਗਾ ਜਾਂ Meditation ਹੈ, ਹਰ ਇੱਕ ਨੂੰ ਕਰਨਾ ਕਿਉਂ ਜ਼ਰੂਰੀ ਹੈ?
ਤੁਸੀਂ ਆਪੇ ਹੀ ਕਹਿਤਾ ਅੱਜ ਦੀ ਜਿਹੜੀ ਜ਼ਿੰਦਗੀ ਹੈ ਬੜੀ ਭੱਜ ਦੌੜ ਵਾਲੀ ਹੈ, ਤਾਂ ਆਨਸਰ ਤਾਂ ਉਹਦੇ 'ਚ ਹੀ ਆ ਗਿਆ। ਕਿਉਂਕਿ ਜੇ ਤੁਸੀਂ ਪਹਿਲੇ ਦਾ ਸਮੇਂ ਦੇਖੋ, ਲੋਕੀ ਪਿੰਡਾਂ 'ਚ ਰਹਿੰਦੇ ਸੀ, ਇੱਕ ਦੂਜੇ ਦੇ ਨਾਲ ਰਹਿੰਦੇ ਸੀ, ਇੱਕ ਦੂਜੇ ਦੇ ਨਾਲ ਖੜਦੇ ਸੀਗੇ। ਅੱਜ ਕੱਲ੍ਹ ਤੁਸੀਂ ਦੇਖੋ ਮਾਹੌਲ ਇੱਦਾਂ ਹੋ ਗਿਆ, ਡਿਪਰੈਸ਼ਨ ਇੰਨਾ ਵੱਧ ਗਿਆ। ਅੱਜ ਤੋਂ ਵੀਹ ਤੀਹ ਸਾਲ ਪਹਿਲੇ, ਚਾਲੀ ਸਾਲ ਪਹਿਲੇ ਪਿੰਡਾਂ 'ਚ ਉਹ ਪ੍ਰੋਬਲਮ ਨਹੀਂ ਆਉਂਦੀ ਸੀ, ਸੁਸਾਈਡ ਬਹੁਤ ਘੱਟ ਦੇਖਣ ਨੂੰ ਮਿਲਦੀ ਸੀ। ਅੱਜ ਤੁਸੀਂ ਦੇਖੋ ਸੁਸਾਈਡ ਬੜੀ ਆਮ ਜਿਹੀ ਗੱਲ ਹੋ ਗਈ, ਡਿਪਰੈਸ਼ਨ, ਹਰ ਦੂਸਰਾ ਬੰਦਾ ਡਿਪਰੈਸ਼ਨ ਦੀ ਗੋਲੀ ਲੈ ਰਿਹਾ। ਇਹਨਾਂ ਚੀਜ਼ਾਂ ਕਰਕੇ ਆਪਾਂ ਨੂੰ ਲੱਗਦਾ ਵੀ ਇਹ ਚੀਜ਼ ਦਾ ਸਹਾਰਾ ਲੈਣਾ ਬਹੁਤ ਜ਼ਰੂਰੀ ਹੈ। ਦਵਾਈਆਂ ਨਾਲੋਂ ਕਈ ਗੁਣਾ ਸਸਤਾ, ਸੌਖਾ ਤੇ ਵਿਦਆਊਟ ਐਨੀ ਸਾਈਡ ਇਫੈਕਟ ਤਰੀਕਾ ਹੈ, ਜਿਹੜਾ ਕਿ ਹਰ ਕਿਸੇ ਨੂੰ ਹੈਲਪ ਕਰਦਾ ਹੈ। ਇਸ ਕਰਕੇ ਸਾਰਿਆਂ ਵਾਸਤੇ ਜ਼ਰੂਰੀ ਹੈ। ਮੈਂ ਤਾਂ ਕਹਿੰਦਾ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਸਿਖਾਉਣਾ ਚਾਹੀਦਾ, ਸੋ that ਕੱਲ੍ਹ ਨੂੰ ਜਦੋਂ ਦੁਨੀਆ ਜਾਂਦੇ ਨੇ, ਭੱਜ ਦੌੜ ਹੁੰਦੀ ਹੈ, ਉਹ ਪਹਿਲੇ ਹੀ ਰੈਡੀ ਨੇ, ਪਹਿਲੇ ਹੀ ਤਿਆਰ ਨੇ ਵੀ ਆਪਾਂ ਕਿਵੇਂ ਦੁਨੀਆ ਨੂੰ ਫੇਸ ਕਰਨਾ। ਇਸ ਕਰਕੇ ਸਾਰਿਆਂ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ, ਸਪੈਸ਼ਲੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ।
ਜੀ, Yoga ਕੌਣ ਕਰ ਸਕਦਾ? ਬੱਚੇ ਕਰ ਸਕਦੇ ਨੇ, ਇੱਕ ਲੇਡੀ ਕਰ ਸਕਦੀ ਹੈ, ਜੈਂਟਸ ਕਰ ਸਕਦਾ, ਬੁਢਾਪੇ 'ਚ ਕੌਣ ਕਰ ਸਕਦਾ? ਉਹਦੇ ਲਈ ਕੋਈ ਐਲੀਜੀਬਿਲਟੀ ਹੈ?
ਕੋਈ ਐਲੀਜੀਬਿਲਟੀ ਨਹੀਂ ਹੈ ਸਰ, ਸਭ ਕਰ ਸਕਦੇ ਨੇ। ਤੁਸੀਂ ਛੋਟੇ ਬੱਚੇ ਤੋਂ ਲੈ ਕੇ ਸੱਠ ਸੱਤਰ ਸਾਲ, ਨੱਬੇ ਸਾਲ, ਅੱਸੀ ਅੱਸੀ ਸਾਲ ਦੇ ਲੋਕੀ ਵੀ ਕਰਦੇ ਨੇ, ਤੇ ਹਰ ਏਜ ਦੇ ਵਿੱਚ ਉਹਦਾ ਅਲੱਗ-ਅਲੱਗ ਬੈਨੀਫਿਟ ਹੁੰਦਾ। ਬੱਚੇ ਕਰਦੇ ਨੇ, ਉਹਨਾਂ ਦੀ ਗਰੋਥ ਵਧੀਆ ਹੁੰਦੀ ਹੈ, ਮਾਈਂਡ ਹੋਰ ਸ਼ਾਰਪ ਹੁੰਦਾ, ਮਾਈਂਡ ਡਿਵੈਲਪ ਹੁੰਦਾ, ਤੇ ਜਿਹੜੇ ਗਰੋਥ ਦੇ ਜਿਹੜੇ ਉਹਨਾਂ ਦੇ ਇਅਰਸ ਹੁੰਦੇ ਤੇ ਉਹਦੇ ਵਿੱਚ ਆਪਣਾ ਫੋਕਸ ਰਹਿੰਦੇ ਨੇ, ਉਹਨਾਂ ਨੂੰ ਪਤਾ ਰਹਿੰਦਾ ਵੀ ਕਿਹੜੀ ਗੱਲ ਗਲਤ ਹੈ, ਕਿਹੜੀ ਗੱਲ ਸਹੀ ਹੈ, ਕਿਹੜਾ ਕੰਮ ਆਪਾਂ ਕਰਨਾ, ਕਿਹੜਾ ਨਹੀਂ ਕਰਨਾ। ਬਜ਼ੁਰਗ ਹੋ ਗਏ, ਉਦੋਂ ਤੁਸੀਂ ਜਦੋਂ ਕਰਦੇ ਹੋ, ਉਦੋਂ ਹੱਡ ਗੋਡੇ ਜਿਹੜੇ ਨੇ ਉਹ ਪੂਰੇ ਐਨ ਖੁੱਲੇ ਹੋਏ ਰਹਿੰਦੇ ਨੇ, ਟਾਈਟਨੈਸ ਨਹੀਂ ਆਉਂਦੀ ਬਾਡੀ ਦੇ ਵਿੱਚ। ਜਿਹੜੀ ਬੀਪੀ, ਨਾਰਮਲ ਜਿਹੜੀ ਬਿਮਾਰੀਆਂ ਨੇ, ਬੀਪੀ ਹੋ ਗਿਆ, ਬਲੱਡ ਸ਼ੂਗਰ ਹੋ ਗਿਆ, ਜਿਹੜੀ ਆਮ ਜਿਹੀ ਗੱਲਾਂ ਹੋ ਗਈਆਂ ਨੇ ਅੱਜ ਕੱਲ੍ਹ, ਉਹਨਾਂ ਦੇ ਉੱਪਰ ਤੁਸੀਂ ਕੰਟਰੋਲ ਕਰ ਸਕਦੇ ਹੋ ਸਿਰਫ Yoga ਕਰਕੇ।
ਜੇ ਇੱਕ ਪ੍ਰੈਕਟੀਕਲ ਦੇਖੀਏ, ਜਿਹੜੇ ਅੱਜ ਦੇ ਦੌਰ ਦੇ ਅੰਦਰ ਐਲੋਪੈਥੀ ਹੈ ਜਾਂ ਹੋਰ ਵੀ ਬਹੁਤ ਜਿਹੜੀਆਂ ਬਿਮਾਰੀਆਂ ਦੂਰ ਕਰਨ ਲਈ ਢੰਗ ਤਰੀਕੇ ਨੇ, ਪਰੰਤੂ ਜਿਹੜਾ ਕੁਦਰਤੀ ਤਰੀਕਾ ਹੈ, ਜੇ ਮੈਂ ਗਲਤ ਨਾ ਹੋਵਾਂ, ਖਾਣ ਪੀਣ ਅਤੇ ਰਹਿਣ ਸਹਿਣ, ਕਿਤੇ ਨਾ ਕਿਤੇ ਸਾਡੇ ਸਿਸਟਮ ਹੈ ਜਿਹੜਾ ਉਹਦੇ ਵੱਲੋਂ, ਅਤੇ ਭਾਵੇਂ ਸਾਡੇ ਸਕੂਲ ਨੇ, ਸਿੱਖਿਆ ਦਾ ਜਿਹੜਾ ਹੈਗਾ ਮੰਦਰ ਹੈ, ਉੱਥੇ ਵੀ ਤੁਹਾਨੂੰ ਨਹੀਂ ਲੱਗਦਾ ਵੀ ਸ਼ੁਰੂ ਤੋਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਤੁਸੀਂ ਪਹਿਲਾਂ ਕਹਿ ਕੇ ਵੀ ਹਟੇ ਹੋ ਕਿ ਸਕੂਲਾਂ ਦੇ ਵਿੱਚ ਇਸ ਨੂੰ ਲਾਗੂ ਕਰਨਾ ਚਾਹੀਦਾ, ਜੇਕਰ ਉਹ ਸਕੂਲਾਂ 'ਚ ਚੀਜ਼ਾਂ ਨਹੀਂ ਹੈਗੀਆਂ, ਕਿਤੇ ਨਾ ਕਿਤੇ ਸਿੱਖਿਆ ਜਿਹੜੀ ਹੈ ਉਹ ਕਿਤੇ ਨਾ ਕਿਤੇ ਅਧੂਰੀ ਤਾਂ ਹੈ।
ਜੀ ਬਿਲਕੁਲ ਸਹੀ ਗੱਲ ਹੈ, ਮੈਂ ਕੰਪਲੀਟਲੀ ਇੱਕ ਪੂਰੀ ਤਰ੍ਹਾਂ ਐਗਰੀ ਕਰਦਾ ਤੁਹਾਡੇ ਨਾਲ। ਹਰ ਸਕੂਲ ਦੇ ਵਿੱਚ ਥੋੜ੍ਹਾ ਸਮਾਂ, ਆਪਾਂ ਇੰਨਾ ਸਾਰਾ ਟਾਈਮ ਦਿੰਦੇ ਹਾਂ ਪੜ੍ਹਾਈ ਦੇ ਵਿੱਚ, ਬਾਕੀ ਚੀਜ਼ਾਂ ਦੇ ਵਿੱਚ, ਥੋੜ੍ਹਾ ਜਿਹਾ ਸਮਾਂ ਇਹਦੇ ਵਾਸਤੇ ਵੀ ਹੋਣਾ ਚਾਹੀਦਾ। ਬੱਚੇ ਨੂੰ ਪਤਾ ਚੱਲੇ ਵੀ ਆਪਣਾ ਖ ਸਹੀ ਰਹਿਣ ਰਹਿਣ ਸਹਿਣ ਕਿੱਦਾਂ ਹੈ, ਖਾਣਾ ਪੀਣਾ ਕੀ ਹੈ, ਥੋੜ੍ਹਾ ਡਾਈਟ ਦੇ ਬਾਰੇ, ਸੋ that ਜਦੋਂ ਉਹ ਵੱਡੇ ਹੋਣ, ਕਿਉਂਕਿ ਪਹਿਲੇ ਸਾਡੇ ਘਰਾਂ ਦੇ ਵਿੱਚ ਦਾਦੀ ਨਾਨੀ ਸਾਰੇ ਹੁੰਦੇ ਸੀਗੇ, ਉਹ ਘਰੇਲੂ ਨੁਸਖੇ ਵੀ ਹੁੰਦੇ ਸੀ। ਹੁਣ ਅੱਜ ਕੱਲ੍ਹ ਨਿਊਕਲੀਅਰ ਫੈਮਿਲੀ ਹੋ ਗਈਆਂ ਨੇ, ਨਾਨੀਆਂ ਦਾਦੀਆਂ ਉਹ ਸਾਰੇ ਰਿਸ਼ਤੇਦਾਰ ਸਾਰੇ ਰਹੇ ਨਹੀਂ, ਕੋਈ ਦੱਸਣ ਵਾਲਾ ਵੀ ਨਹੀਂ ਹੈਗਾ, ਕੋਈ ਗਾਈਡ ਕਰਨ ਵਾਲਾ ਨਹੀਂ ਹੈ। ਅਤੇ ਇਹ ਚੀਜ਼ਾਂ ਜੇ ਸਕੂਲ ਦੇ ਵਿੱਚ ਆ ਜਾਣ ਤਾਂ ਡੈਫੀਨੇਟਲੀ ਸਾਰਿਆਂ ਨੂੰ ਬਹੁਤ ਹੈਲਪ ਕਰਨਗੀਆਂ।
ਸਕੂਲ ਦੇ ਵਿੱਚ ਜਿਵੇਂ ਅੱਜ ਕੱਲ੍ਹ ਆਪਾਂ ਦੇਖਿਆ ਖਾਸ ਤੌਰ 'ਤੇ, ਕਿਉਂਕਿ ਸਾਡੇ ਆਉਣ ਵਾਲਾ ਭਵਿੱਖ ਨੇ, ਆਲ ਓਵਰ ਡਿਵੈਲਪਮੈਂਟ ਦੇ ਉੱਤੇ ਬਹੁਤ ਘੱਟ ਕੰਮ ਹੁੰਦਾ। ਇੱਕ ਸਿੱਖਿਆ ਜਿਹੜਾ ਹੈਗਾ ਸਿਰਫ ਕਿਤਾਬੀ ਪੜ੍ਹਾਈ ਹੈ, ਉਸ ਤੋਂ ਅੱਗੇ ਕਿਤੇ ਨਾ ਕਿਤੇ ਜਿਹੜਾ ਐਨਾਲਿਸਿਸ ਖੁਦ ਦਾ ਵੀ ਮੇਰਾ ਹੈਗਾ ਵੀ ਕਿਤੇ ਨਾ ਕਿਤੇ ਕਮੀ ਜ਼ਰੂਰ ਲੱਗਦੀ, ਉਹਦੇ ਸੁਧਾਰ ਦੀ ਬਹੁਤ ਜ਼ਿਆਦਾ ਗੁੰਜਾਇਸ਼ ਹੈ।
ਹੂੰ ਬਿਲਕੁਲ ਸਹੀ ਅਸੈਸਮੈਂਟ ਹੈਗਾ ਸਰ ਤੁਹਾਡਾ। ਸਕੂਲ ਦੇ ਵਿੱਚ ਜ਼ਿਆਦਾ ਆਪਾਂ ਫੈਕਟਸ ਅਤੇ ਫਿਗਰਸ ਵੀ ਪ- ਕਿਤਾਬੀ ਪੜ੍ਹਾਈ ਦੇ ਉੱਪਰ ਜ਼ਿਆਦਾ ਧਿਆਨ ਦਿੰਦੇ ਹਾਂ, ਜਿਹੜੀ ਕਿ ਤੁਹਾਡੀ ਡੇ ਟੂ ਡੇ ਲਾਈਫ ਦੇ ਵਿੱਚ ਕੰਮ ਨਹੀਂ ਆਉਂਦੀ। ਜਦੋਂ ਤੁਸੀਂ ਬਾਹਰ ਜਾਓ, ਕੋਈ ਪ੍ਰੋਬਲਮ ਹੋ ਜਾਂਦੀ ਹੈ, ਕੋਈ ਤਕਲੀਫ ਹੋ ਜਾਂਦੀ ਹੈ, ਉੱਥੇ ਉਹ ਜੋ ਸਕੂਲ 'ਚ ਪੜ੍ਹਿਆ ਉਹ ਕੰਮ ਨਹੀਂ ਆਉਂਦਾ।
ਜੀ।
ਉਹ ਤੁਹਾਡੀ ਪਰਸਨੈਲਿਟੀ ਕੰਮ ਆਉਂਦੀ ਹੈ, ਕਿੱਦਾਂ ਤੁਸੀਂ ਪ੍ਰੋਬਲਮ ਨੂੰ ਹੈਂਡਲ ਕਰਦੇ ਹੋ, ਕਿੱਦਾਂ ਆਪਣਾ ਗੁੱਸਾ ਕੰਟਰੋਲ ਕਰਦੇ ਹੋ, ਕਿੱਦਾਂ ਆਪਣੀ ਗੱਲ ਕਿਸੇ ਦੇ ਸਾਹਮਣੇ ਰੱਖਦੇ ਹੋ। ਉਹ ਕਮਿਊਨੀਕੇਸ਼ਨ ਸਕਿੱਲਸ ਹੋ ਗਿਆ, ਜਿਹਨੂੰ ਸੋਫਟ ਸਕਿੱਲਸ ਕਹਿੰਦੇ ਨੇ ਨਾਰਮਲ ਭਾਸ਼ਾ ਦੇ ਵਿੱਚ, ਉਹ ਸਕੂਲਾਂ ਦੇ ਵਿੱਚ ਅੱਜ ਕੱਲ੍ਹ ਨਹੀਂ ਸਿਖਾਏ ਜਾ ਰਹੇ, ਜਿਹੜੇ ਕਿ ਜ਼ਿਆਦਾਤਰ ਉਹੀ ਕੰਮ ਆਉਂਦੇ ਨੇ ਜਦੋਂ ਆਪਾਂ ਜੀਵਨ ਦੇ ਵਿੱਚ ਜਾ ਕੇ ਆਪਣਾ ਸੰਘਰਸ਼ ਕਰਦੇ ਹਾਂ। ਤਾਂ ਉਹਦੀ ਤਾਂ ਲੋੜ ਬਿਲਕੁਲ ਹੈ।
ਅਤੇ ਜੇਕਰ ਦੇਖੀਏ ਤਾਂ Yoga ਜਿਹੜਾ ਹੈਗਾ ਜਾਂ Meditation ਹੈ, ਉਹਦਾ ਠੀਕ ਟਾਈਮ ਕੀ ਹੈ? ਮਿਨੀਮਮ ਤੋਂ ਮੈਕਸੀਮਮ ਮੋਟੇ ਤੌਰ 'ਤੇ ਜੇ ਆਪਾਂ ਗੱਲ ਕਰ ਲਈਏ, ਕਿਸ ਤਰ੍ਹਾਂ ਇੱਕ ਜਿਹੜਾ ਹੈਗਾ ਵਿਅਕਤੀ ਨੂੰ ਜਿਹੜਾ ਹੈਗਾ Yoga ਜਾਂ Meditation ਕਰਨਾ ਚਾਹੀਦਾ?
ਸਭ ਤੋਂ ਵਧੀਆ ਟਾਈਮ ਤਾਂ ਹੈ ਸਰ ਸਵੇਰ ਦਾ ਹੀ ਸਮਾਂ ਜਿਹੜਾ ਹੈਗਾ, ਜਿਹਨੂੰ ਆਪਣਾ ਅੰਮ੍ਰਿਤ ਵੇਲਾ ਵੀ ਕਹਿੰਦੇ ਨੇ, ਨਾਮ ਜਪਣ ਦਾ ਵੇਲਾ ਜਾਂ Yoga ਕਰਨ ਦਾ। ਤੁਸੀਂ ਥੋੜ੍ਹਾ ਆਸਨ ਕੀਤੇ, ਥੋੜ੍ਹਾ ਧਿਆਨ ਕੀਤਾ, ਥੋੜ੍ਹਾ ਜਾਪ ਕੀਤਾ, ਥੋੜ੍ਹਾ ਉਸ ਤੋਂ ਬਾਅਦ ਆਪਣਾ ਦਿਨ ਸਟਾਰਟ ਕਰੋ। ਬੈਸਟ ਸਮਾਂ ਤਾਂ ਉਹੀ ਹੈ। ਪਰ ਜੇ ਕੋਈ ਕਹਿੰਦਾ ਵੀ ਮੈਂ ਨਹੀਂ ਕਰ ਸਕਦਾ, ਤਾਂ ਦਿਨ 'ਚ ਕਿਸੇ ਵੇਲੇ ਵੀ ਕਰ ਸਕਦੇ ਆ। ਐਸਾ ਨਹੀਂ ਕਿ ਸਿਰਫ ਸਵੇਰੇ ਹੀ ਕਰਨਾ ਹੈ, ਤੁਸੀਂ ਸ਼ਾਮ ਨੂੰ ਕਰ ਲਓ, ਦੁਪਹਿਰੀ ਕਰ ਲਓ, ਬਸ ਇਹ ਪੇਟ ਖਾਲੀ ਹੋਣਾ ਚਾਹੀਦਾ ਤੇ ਉਸ ਤੋਂ ਬਾਅਦ ਕਦੀ ਵੀ ਕਰ ਸਕਦੇ ਆ।
ਮਿਨੀਮਮ ਤੋਂ ਮੈਕਸੀ ਮਿਨੀਮਮ ਟਾਈਮ ਇਹਦੇ ਲਈ ਕਿੰਨਾ ਘੱਟ ਤੋਂ ਘੱਟ ਰੂਟੀਨ ਦੇ ਵਿੱਚ?
ਘੱਟੋ ਘੱਟ ਸਰ ਵੀਹ ਪੱਚੀ ਮਿੰਟ ਤਾਂ, ਉਸ ਤੋਂ ਘੱਟ ਤਾਂ ਹੋਏਗਾ ਹੀ ਨਹੀਂ, ਓਨਾ ਤਾਂ ਕਰਨਾ ਹੀ ਹੈ। ਤੇ ਜਿਹੜਾ ਐਵਰੇਜ ਇੱਕ ਅੱਛਾ ਟਾਈਮ ਹੈ, ਤੁਸੀਂ ਇੱਕ ਤੋਂ ਡੇਢ ਘੰਟਾ ਹਰ ਵਿਅਕਤੀ ਨੂੰ ਆਪਣੇ ਲਈ ਕੱਢਣਾ ਚਾਹੀਦਾ, ਤਾਂ ਕਿ ਬਾਕੀ ਦੇ ਜਿਹੜੇ ਤੀਹ ਤੇਈ ਘੰਟੇ ਨੇ ਉਹ ਚੰਗੀ ਤਰ੍ਹਾਂ ਨਿਕਲਣ। ਇੰਨਾ ਤਾਂ ਕੰਪਲਸਰੀ ਹੈ।
ਮੇਨਲੀ ਕਿਹੜੀਆਂ ਬਿਮਾਰੀਆਂ ਨੇ ਜਿਨ੍ਹਾਂ 'ਤੇ ਬਹੁਤ ਜ਼ਿਆਦਾ Yoga ਸਿੱਧੇ ਤੌਰ 'ਤੇ ਇਫੈਕਟ ਕਰਦਾ ਜਾਂ ਉਹਨਾਂ ਦੇ ਵਿੱਚ ਰਾਹਤ ਦਿੰਦਾ, ਉਹ ਕਿਹੜੀਆਂ ਬਿਮਾਰੀਆਂ ਨੇ ਜਿਹਨਾਂ ਨਾਲ ਬਹੁਤ ਜਲਦੀ ਰਾਹਤ ਮਿਲ ਜਾਂਦੀ ਹੈ?
ਸਰ ਜਿੰਨੀ ਵੀ ਆਪਣੀ ਲਾਈਫ ਸਟਾਈਲ ਡਿਸੀਜ਼ਿਸ ਨੇ, ਹੁਣ ਉਹ ਜੇ ਤੁਸੀਂ ਡਾਕਟਰ ਕੋਲ ਜਾਓ, ਉਹਨਾਂ ਨੇ ਨਾਮ ਵੀ ਰੱਖਿਆ ਲਾਈਫ ਸਟਾਈਲ ਡਿਜ਼ੀਜ਼ ਤੇ ਉਹਦੀ ਦਵਾਈ ਦੇ ਦਿੰਦੇ ਨੇ। ਹੁਣ ਜਿਹਦਾ ਨਾਮ ਹੀ ਲਾਈਫ ਸਟਾਈਲ ਹੈ ਤੇ ਉਹਦਾ ਜਿਹੜਾ ਇਲਾਜ ਹੈ ਉਹ ਲਾਈਫ ਸਟਾਈਲ ਹੈ, ਨਾ ਕਿ ਦਵਾਈ।
ਤੇ ਜਿੰਨੀਆਂ ਵੀ ਆਪਣੀ ਲਾਈਫ ਸਟਾਈਲ ਡਿਜ਼ੀਜ਼ ਹੋ ਗਈਆਂ, ਡਾਇਬੀਟੀਜ਼ ਹੋ ਗਿਆ, ਬਲੱਡ ਪ੍ਰੈਸ਼ਰ ਹੋ ਗਿਆ, ਹਾਰਮੋਨਲ ਇੰਬੈਲੈਂਸ ਹੋ ਗਿਆ, ਉਹ ਸਾਰੀ ਬਿਮਾਰੀਆਂ ਦੇ ਵਿੱਚ Yoga ਤੇ ਡਾਈਟ ਕੰਟਰੋਲ ਬਹੁਤ ਹੈਲਪ ਕਰਦਾ। ਐਕਚੁਅਲ ਦੇ ਵਿੱਚ ਸਹੀ ਇਲਾਜ ਹੈ ਹੀ ਉਹ ਹੈ। ਦਵਾਈ ਨਾਲ ਤੁਸੀਂ ਸਿਰਫ ਸਿੰਪਟਮ ਜਿਹੜੇ ਹੈ ਉਹ ਘੱਟ ਕਰ ਰਹੇ ਹੋ, ਤੁਸੀਂ ਕੰਪਨਸੇਟ ਕਰ ਰਹੇ ਹੋ। ਕੋਈ ਹਾਰਮੋਨ ਸਹੀ ਤਰ੍ਹਾਂ ਪ੍ਰੋਡਿਊਸ ਨਹੀਂ ਹੋ ਰਿਹਾ, ਤੁਸੀਂ ਇੱਕ ਦਵਾਈ ਦੇ ਦਿੱਤੀ, ਚਲੋ ਜੀ ਐਕਸਟਰਾ ਹਾਰਮੋਨ ਹੋ ਗਿਆ। ਤੁਹਾਡਾ ਪੈਨਕ੍ਰੀਆ ਸਹੀ ਕੰਮ ਨਹੀਂ ਕਰ ਰਿਹਾ, ਤੁਸੀਂ ਨਾਲ ਦਵਾਈ ਦੇ ਦਿੱਤੀ, ਉਹਦੇ ਨਾਲ ਹੋ ਗਿਆ। ਬਟ ਉਹ ਇਲਾਜ ਤਾਂ ਨਹੀਂ ਹੋਇਆ। ਉਹ ਦਵਾਈ ਖਾਣ ਨਾਲ ਪੈਨਕ੍ਰੀਆ ਸਹੀ ਕੰਮ ਨਹੀਂ ਕਰਦਾ, ਹਾਰਮੋਨ ਸਹੀ ਤਰ੍ਹਾਂ ਸਿਕਰੀਟ ਨਹੀਂ ਹੁੰਦਾ, ਉਹ ਤੁਸੀਂ ਬਸ ਕੰਪਨਸੇਟ ਕਰ ਰਹੇ ਹੋ। ਤਾਂ ਐਕਚੁਅਲ ਦੇ ਵਿੱਚ ਸਹੀ ਇਲਾਜ, ਸਹੀ ਤਰੀਕਾ ਲਾਈਫ ਸਟਾਈਲ ਨੂੰ ਚੇਂਜ ਕਰਨਾ, ਐਕਸਰਸਾਈਜ਼ ਤੇ Yoga ਤੇ ਧਿਆਨ ਨੂੰ ਉਹਦੇ ਵਿੱਚ ਐਡ ਕਰਨਾ ਹੈ।
ਤੇ ਜਿਹੜਾ ਸਹੀ ਤਰੀਕਾ ਫਿਰ ਜਿਹੜਾ ਕੁਦਰਤ ਦੇ ਨਾਲ ਮਿਲਦਾ ਜੁਲਦਾ ਤਰੀਕਾ ਹੈ, ਉਹ ਡਿਵੈਲਪ ਬਹੁਤ ਘੱਟ ਹੋ ਰਿਹਾ, ਜਦ ਕਿ ਐਲੋਪੈਥੀ ਜਾਂ ਜਿਹੜੀਆਂ ਚੀਜ਼ਾਂ ਸਾਡੀ ਸਿਹਤ ਨੂੰ ਨੁਕਸਾਨ ਕਰਦੀਆਂ ਨੇ, ਦਿਲ ਦਿਮਾਗ ਨੂੰ ਨੁਕਸਾਨ ਕਰਦੀਆਂ ਨੇ, ਉਹ ਬਹੁਤ ਜਲਦੀ ਜਿਹੜਾ ਹੈਗਾ ਸਮਾਜ ਦੇ ਅੰਦਰ ਫੈਲ ਜਾਂਦਾ। ਇਹਦਾ ਘੱਟ ਡਿਵੈਲਪ ਹੋਣ ਦੇ ਕਾਰਨ ਕੀ ਨੇ, ਆਪਣੇ ਜੇ ਦੇਸ਼ ਦੀ ਗੱਲ ਕਰੀਏ?
ਆਪਣੇ ਸਰ ਦੇਸ਼ ਦੇ ਵਿੱਚ ਇੱਦਾਂ ਹੈ ਕਿ ਥੋੜ੍ਹਾ ਆਪਣਾ ਝੁਕਾਵ ਜਿਹੜਾ ਹੈ ਬਾਹਰਲੀ ਚੀਜ਼ਾਂ ਵੱਲ ਜ਼ਿਆਦਾ ਹੋ ਗਿਆ। ਹਰ ਬੰਦਾ ਬਾਹਰ ਜਾਣਾ ਚਾਹੁੰਦਾ ਹੈ, ਵੈਸਟਰਨ ਕੰਟਰੀਜ਼ ਨੂੰ ਫੋਲੋ ਕਰਨਾ ਚਾਹੁੰਦਾ ਹੈ। ਤਾਂ ਵਿੱਚ ਥੋੜ੍ਹੀ ਦੇਰ ਇੱਦਾਂ ਦੀ ਇੱਕ ਲਹਿਰ ਆਈ ਵੀ ਆਪਾਂ ਜੋ ਵੀ ਬਾਹਰਲੀ ਕੰਟਰੀਜ਼ ਚੱਲ ਰਿਹਾ, ਉੱਥੇ ਪੀਜ਼ਾ ਬਰਗਰ ਚੱਲ ਰਿਹਾ, ਮੈਕਡੋਨਲਡਸ ਆ ਗਿਆ, ਡੋਮੀਨੋਜ਼ ਆ ਗਿਆ, ਤਾਂ ਆਪਣੇ ਲੋਕਾਂ ਦੇ ਵਿੱਚ ਇੱਕ ਕਰੇਜ਼ ਹੈਗਾ। ਪਰ ਹੁਣ ਜੇ ਤੁਸੀਂ ਦੇਖੋ, ਬਾਹਰਲੇ ਜਿਹੜੇ ਲੋਕ ਨੇ, ਬਾਹਰਲੇ ਮੁਲਕ ਨੇ, ਉਹਨਾਂ ਨੇ Yoga ਅਡਾਪਟ ਕਰ ਲਿਆ। ਉਹਨਾਂ ਦੇ ਜਿੰਨੇ ਸੈਲੀਬ੍ਰਿਟੀ ਨੇ ਉਹ Yoga ਆਸਨ ਕਰਦੇ ਨੇ, ਆਪਣੀ ਫੋਟੋ ਇੰਸਟਾਗ੍ਰਾਮ 'ਤੇ ਪਾਉਂਦੇ ਨੇ। ਹੁਣ ਹੌਲੀ ਹੌਲੀ ਜੋ ਤੁਸੀਂ ਦੇਖੋਗੇ ਇਹ ਵਾਪਸ ਆਪਣੇ ਦੇਸ਼ ਮੁੜ ਕੇ ਆ ਰਿਹਾ। ਜਿੰਨੇ ਵੀ ਯੰਗਸਟਰਸ ਨੇ ਉਹ ਵੀ Yoga ਕਰਨਾ ਚਾਹ ਰਹੇ ਨੇ, ਉਹ ਵੀ ਇੰਸਪਾਇਰ ਹੋ ਰਹੇ ਨੇ। ਰੀਸੈਂਟ ਆਪਣੇ ਉਹ, ਮੈਨੂੰ ਨਾਮ ਭੁੱਲ ਗਿਆ ਕੀ ਆ, ਉਹ ਜਿਹੜੇ ਸਿੰਗਰ ਹੈਗੇ ਨੇ, ਦਿਲਜੀਤ, ਹਾਂ, ਦਿਲਜੀਤ ਜੀ ਦਾ ਤੁਸੀਂ ਇੰਟਰਵਿਊ ਦੇਖਿਆ ਹੋਵੇਗਾ, ਉਹਨਾਂ ਨੇ ਬਹੁਤ Yoga ਦੇ ਬਾਰੇ ਬੋਲਿਆ। ਤੇ ਆਪਣੇ ਇੰਡੀਅਨ ਵੀ ਜਿਹੜੇ ਸੈਲੀਬ੍ਰਿਟੀਜ਼ ਨੇ ਉਹ Yoga ਨੂੰ ਪ੍ਰਮੋਟ ਕਰਨ ਲੱਗ ਗਏ ਨੇ।
ਓਕੇ।
ਤੇ ਹੁਣ ਮੈਨੂੰ ਲੱਗਦਾ ਕਿ ਵਾਪਸ ਮੁੜ ਕੇ ਆਪਣੇ ਜਿੰਨੇ ਯੰਗਸਟਰਸ ਨੇ, ਬਾਕੀ ਸਾਰੇ ਲੋਕ ਨੇ, Yoga ਦੇ ਬਾਰੇ ਜਾਗਰੂਕ ਹੋ ਰਹੇ ਨੇ। ਬਹੁਤ ਸਾਰੀ ਸੰਸਥਾਵਾਂ ਨੇ ਜਿਹੜਾ ਬਹੁਤ ਅੱਛਾ ਕੰਮ ਕਰ ਰਹੇ ਨੇ। ਆਰਟ ਆਫ ਲਿਵਿੰਗ, ਗੁਰਦੇਵ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਦੇ ਸਾਨਿਧ ਦੇ ਵਿੱਚ ਜਿਹੜੀ ਸੰਸਥਾ ਹੈ, ਹਰ ਜਗ੍ਹਾ ਤੇ ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚ ਸਾਡੇ ਸੈਂਟਰ ਚੱਲ ਰਹੇ ਨੇ, ਉੱਥੇ Yoga ਦੀ ਸਿੱਖਿਆ ਦਿੱਤੀ ਜਾਂਦੀ ਹੈ। ਜੇਲ੍ਹਾਂ ਦੇ ਵਿੱਚ ਫ੍ਰੀ ਸਿਖਾਇਆ ਜਾਂਦਾ ਹੈ। ਜਿਹੜੇ ਲੋਕ ਨਹੀਂ ਅਫੋਰਡ ਕਰ ਸਕਦੇ ਉਹਨਾਂ ਨੂੰ ਪਿੰਡਾਂ ਦੇ ਵਿੱਚ, ਉੱਥੇ ਸਭ ਜਗ੍ਹਾ ਜਾ ਕੇ ਇਹ ਨੌਲੇਜ ਦਿੱਤੀ ਜਾ ਰਹੀ ਹੈ ਤੇ ਇਹ ਵਾਪਸ ਮੁੜ ਕੇ ਹੁਣ ਆ ਰਿਹਾ, ਐਸਾ ਨਹੀਂ ਕਿ ਨਹੀਂ ਹੈ।
ਨਹੀਂ, ਡਿਵੈਲਪਮੈਂਟ ਕੰਟਰੀਆਂ ਦੀ ਜੇਕਰ ਗੱਲ ਕਰੀਏ, ਕਿਹੜੇ ਮੁਲਕਾਂ ਦੇ ਵਿੱਚ ਜ਼ਿਆਦਾ ਲੋਕ ਇਸ ਦਾ ਲਾਭ ਲੈ ਰਹੇ ਨੇ ਜ਼ਿਆਦਾਤਰ ਮੋਟੇ ਤੌਰ 'ਤੇ?
ਜਿੰਨੇ ਵੀ ਵੈਸਟਰਨ ਕੰਟਰੀਜ਼ ਨੇ ਸਾਰੇ ਉੱਥੇ ਹੈ। ਯੂਰਪ ਦੇ ਵਿੱਚ ਬਹੁਤ ਹੈ, ਜਰਮਨੀ ਦੇ ਵਿੱਚ ਬਹੁਤ ਹੈ, ਯੂ ਐਸ ਦੇ ਵਿੱਚ ਬਹੁਤ ਹੈ। ਤੁਸੀਂ ਦੇਖ ਲਓ ਜਿੰਨੇ ਵੈਸਟਰਨ ਕੰਟਰੀਜ਼ ਨੇ ਜਿੱਥੇ ਮਟੀਰੀਅਲਿਸਟਿਕ ਪਲੇਜ਼ਰ ਬੜੇ ਵੱਧ ਗਏ, ਉਹਨਾਂ ਨੇ ਦੇਖਿਆ ਵੀ ਪੈਸਾ ਹੀ ਪੈਸਾ ਆ ਗਿਆ। ਜਦੋਂ ਬਹੁਤ ਪੈਸਾ ਆ ਗਿਆ, ਬਿਮਾਰੀਆਂ ਵੀ ਆ ਗਿਆ, ਉਹ ਕਹਿੰਦੇ ਹੁਣ ਕੀ ਕਰ ਰਹੇ? ਉਹਨਾਂ ਨੂੰ ਕੋਈ ਸੋਲੂਸ਼ਨ ਨਹੀਂ ਲੱਭਿਆ, ਉਹ ਮੁੜ ਕੇ ਫਿਰ Yoga ਵੱਲ ਆ ਗਏ।
Yoga ਕਰਨ ਦਾ ਤਰੀਕਾ, ਮੰਨ ਲਓ ਹੁਣ ਕਿਸੇ ਆਮ ਵਿਅਕਤੀ ਨੂੰ ਜਿਹਨੂੰ Yoga ਬਾਰੇ ਜਾਂ Meditation ਬਾਰੇ ਜਾਣਕਾਰੀ ਨਹੀਂ ਹੈ, ਉਹ YouTube Facebook 'ਤੇ ਦੇਖਦਾ, ਉਹਨੂੰ ਇਸ ਤਰ੍ਹਾਂ ਹੀ ਦੇਖ ਕੇ ਕਰ ਲੈਣਾ ਚਾਹੀਦਾ ਜਾਂ ਕੋਈ ਕੋਰਸ ਵਗੈਰਾ ਕਰਨਾ ਚਾਹੀਦਾ?
YouTube Facebook 'ਤੇ ਦੇਖ ਕੇ ਸਰ ਅੱਜ ਕੱਲ੍ਹ ਇੱਦਾਂ ਹੈ ਕਿ ਕੋਈ ਵੀ ਜਿਹੜਾ ਸਰਟੀਫਾਈਡ ਟੀਚਰ ਵੀ ਨਹੀਂ ਹੈਗਾ।
ਜਿਹੜੇ YouTube, Facebook ਤੇ ਦੇਖ ਕੇ ਕਰ ਰਹੇ ਨੇ, ਉਹਨਾਂ ਨੇ ਵੀ ਅੱਗੇ ਕਿਸੇ ਦੀ ਵੀਡੀਓ ਦੇਖੀ ਹੈ, ਉਹ ਵੀਡੀਓ ਦੇਖ ਕੇ ਹੋਰ ਇੱਕ ਵੀਡੀਓ ਬਣਾ ਦਿੰਦੇ ਨੇ ਤੇ ਉਹਦੇ ਨਾਲ ਥੋੜਾ ਨੁਕਸਾਨ ਤਾਂ ਹੋ ਸਕਦਾ ਹੈ। ਇਦਾਂ ਨਹੀਂ ਮੈਂ ਕਹਿ ਰਿਹਾ ਕਿ ਸਾਰੇ YouTube ਵਾਲੇ ਗਲਤ ਨੇ, ਕੁਝ ਅੱਛੇ ਟੀਚਰਸ ਵੀ ਨੇ, ਉਹ ਵੀ ਸਮਾਜ ਦੀ ਸੇਵਾ ਵਾਸਤੇ ਵੀਡੀਓਜ਼ ਪਾ ਰਹੇ ਨੇ।
ਸਹੀ ਤਰੀਕੇ ਨਾਲ Yoga ਜਾਂ Meditation ਕਰਨ ਦੇ ਲਈ ਤਰੀਕਾ ਕੀ ਹੈ?
ਤਰੀਕਾ ਸਰ ਇਹੀ ਹੈ ਕਿ ਤੁਸੀਂ ਪ੍ਰੋਪਰ ਕਿਸੇ ਟੀਚਰ ਦੀ ਗਾਈਡੈਂਸ 'ਚ ਕਰੋ, ਕਿਸੇ ਕੋਲ ਜਾ ਕੇ ਕੋਰਸ ਥੋੜਾ ਸਮਾਂ ਲਓ, ਕੋਰਸ ਕਰੋ, ਤਾਂ ਉਸ ਤੋਂ ਬਾਅਦ ਤੁਸੀਂ ਆਪੇ ਪ੍ਰੈਕਟਿਸ ਕਰ ਸਕਦੇ ਹੋ।
ਜੇਕਰ ਦੇਸ਼ ਦੀ ਗੱਲ ਕਰੀਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂ ਸਰਕਾਰ ਹੈ ਜਿਹੜੀ ਕੁਛ ਐਫਰਟ ਕਰ ਰਹੀ ਹੈ, ਤੁਸੀਂ ਦੇਖਿਆ?
ਸਰ, ਆਪਣਾ Yoga ਡੇ ਜਦੋਂ ਤੋਂ ਆਇਆ, ਦਸ ਸਾਲ ਹੋ ਗਏ ਨੇ ਲਗਭਗ, ਉਸ ਤੋਂ ਬਾਅਦ ਤੁਸੀਂ ਦੇਖਿਆ ਇੰਟਰਨੈਸ਼ਨਲ ਕੰਟਰੀਜ਼ ਦੇ ਵਿੱਚ ਸਾਰੇ ਪਾਸੇ Yoga ਦੀ ਬਹੁਤ ਡਿਮਾਂਡ ਹੋ ਗਈ ਹੈ। ਪਰਸਨਲੀ ਜੇ ਤੁਸੀਂ ਮੈਨੂੰ ਪੁੱਛੋ, ਮੇਰੇ ਬਹੁਤ ਸਾਰੇ ਸਟੂਡੈਂਟਸ ਨੇ, ਦੁਬਈ ਦੇ ਵਿੱਚ ਇਸ ਵੇਲੇ ਬਹੁਤ ਜ਼ਿਆਦਾ ਡਿਮਾਂਡ ਹੈ। ਜਿੰਨੀ ਵੀ ਅਰਬ ਕੰਟਰੀਜ਼ ਨੇ, ਉਹ ਪਹਿਲੇ ਇੰਨੀ ਐਕਸੈਪਟੈਂਸ ਨਹੀਂ ਸੀਗੀ Yoga ਬਾਰੇ ਜਿੰਨੀ ਮੁਸਲਿਮ ਕੰਟਰੀਜ਼ ਤੇ। ਹੁਣ ਉਹਨਾਂ ਦੀ ਕਾਉਂਸਲ ਬਣ ਗਈ ਹੈ, ਗਵਰਨਮੈਂਟ ਪ੍ਰਮੋਟ ਕਰ ਰਹੀ ਹੈ, ਸਾਰੇ ਪਾਸੇ ਤੁਸੀਂ ਦੇਖੋ Yoga ਬਹੁਤ ਫਲਰਿਸ਼ ਕਰ ਰਿਹਾ। ਤੇ ਇਹ ਮੈਂ ਜ਼ਰੂਰ ਸ਼੍ਰੇਅ ਦੇਣਾ ਚਾਹੂੰਗਾ ਆਪਣੀ ਗਵਰਨਮੈਂਟ ਨੂੰ ਜਾਂ ਮੋਦੀ ਜੀ ਨੂੰ, ਜਿਹਦੇ ਕਰਕੇ ਥੋੜਾ ਬਾਹਰ ਨਾਮ ਹੋਰ ਜ਼ਿਆਦਾ Yoga ਦਾ ਫੈਲਿਆ ਹੈ।
ਸੋ ਤੁਸੀਂ ਬੜਮੁੱਲੀ ਜਾਣਕਾਰੀ ਜਿਹੜੀ ਆ ਸਾਡੇ ਦਰਸ਼ਕਾਂ ਨੂੰ ਦਿੱਤੀ ਹੈ ਲਵਲ ਧਵਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਧੰਨਵਾਦ ਸਰ, ਤੁਸੀਂ ਮੈਨੂੰ ਸਮਾਂ ਦਿੱਤਾ। Thank you very much.
ਸੋ ਇਹ ਸੀਗੇ Yoga ਟੀਚਰ ਲਵਲ ਧਵਨ, ਜਿਨ੍ਹਾਂ ਨੇ ਬੜਮੁੱਲੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਤੁਸੀਂ ਦੇਖਦੇ ਰਹੋ D five channel Punjabi. ਮੈਨੂੰ ਗੁਰਤੇਜ ਥੂਈ ਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।